ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2-3 ਦਿਨ ਹੋ ਗਏ ਵੀਡੀਓ ਪਾਈ ਨਹੀਂ ਗਈ ਸੀਗੀ ਤੇ ਮੈਂ ਆਖਿਆ ਚੱਲ ਅੱਜ ਵੀਡੀਓ ਪਾਈਏ, ਜਵਾਕ ਛੁੱਟੀਆਂ ਛੱਟੀਆਂ ਮਿਲ ਰਹੀਆਂ ਤੇ ਟਾਈਮ ਘੱਟ ਹੈ। ਤੇ ਵੀਰ ਜੀ ਦੇਖੋ, ਇਹਨੂੰ ਨਾ ਪਿਛਲੇ ਸਾਲ ਲਕਵਾ ਹੋ ਗਿਆ ਸੀ, ਲਕਵਾ। ਤੇ ਜੇ ਹੁਣ ਮੈਂ ਲੋਕਾਂ ਵਰਗੀ ਮੇਰੀ ਸੋਚ ਹੋਵੇ ਤੇ ਲਕਵੇ ਵਾਲੇ ਕਬੂਤਰਾਂ ਦੀ ਸ਼ਿਕਾਇਤ ਆਈ ਹੈ ਇੱਕ ਦੋ ਬੰਦਿਆਂ ਪਿੰਡਾਂ ਚੋਂ ਵੀ ਜਿਹਨੂੰ ਲਕਵਾ ਹੋ ਜਾਂਦਾ, ਉਹ ਦੂਜੇ ਪਿੰਡ ਛੱਡ ਦਿੰਦੇ ਨੇ ਜਾਂ ਤਾਂ ਤੇ ਜਾਂ ਮਤਲਬ ਕਿਸੇ ਦੇ ਘਰਾਂ ਦੇ ਕੋਲ, ਕਬੂਤਰਾਂ ਵਾਲਿਆਂ ਕੋਲ ਛੱਡ ਦਿੰਦੇ ਨੇ। ਵੀ ਇਹ ਬਹੁਤ ਵੱਡਾ ਪਾਪ ਹੈ ਕਿਸੇ ਨੂੰ ਕਿਸੇ ਦੇ ਜਾਨਵਰਾਂ ਕੋਲ ਛੱਡਣਾ ਤੇ ਜਾਂ ਮਤਲਬ ਦੂਜੇ ਪਿੰਡ ਜਾ ਕੇ ਛੱਡਣਾ। ਵੀ ਜੇ ਆਪਾਂ ਜਾਨਵਰ ਸਾਂਭਦੇ ਹਾਂ, ਜਾਨਵਰਾਂ ਨੂੰ ਜਾਨ ਤੋਂ ਪਿਆਰਾ ਰੱਖਣਾ ਚਾਹੀਦਾ। ਦੇਖੋ, ਪਿਛਲੇ ਸਾਲ ਇਹਨੂੰ ਲਕਵਾ ਹੋ ਗਿਆ ਸੀਗਾ ਤੇ ਹੁਣ ਕੋਈ ਬੰਦਾ ਇਹਦੇ ਬੱਚੇ ਕਢਾਉਣ ਨੂੰ ਲੈ ਗਿਆ ਸ਼ਾਇਦ, ਕੱਟ ਕਰਤੀ ਉਹਨੇ, ਦੋ ਵਾਰ ਆਂਡੇ ਧਰਾ ਲਏ ਤੇ ਕੱਟ ਕਰਕੇ ਤੇ ਮੇਰੇ ਕੋਲੇ ਮੋੜ ਗਿਆ। ਤੇ ਵੀਰ ਜੀ, ਜੇ ਕੋਈ ਹੋ ਜਾਂਦੀ ਹੈ ਸ਼ਿਕਾਇਤ, ਪਹਿਲੀ ਗੱਲ ਤਾਂ ਤੁਸੀਂ ਅੱਜ ਮਤਲਬ ਮੌਸਮ ਖਰਾਬ ਹੋ ਗਿਆ, ਕਿਸੇ ਦੇ ਕਬੂਤਰਾਂ ਨੂੰ ਜਾ ਕੇ ਹੱਥ ਨਾ ਲਾਓ ਤੇ ਨਾ ਕਿਸੇ ਨੂੰ ਹੱਥ ਪਾਉਣ ਦਿਓ ਤੇ ਨਾ ਕਬੂਤਰ ਬਾਹਰੋਂ ਵਾੜੋ। ਜੇ ਕਬੂਤਰ ਲਿਆਉਣੇ ਆ ਆਪਾਂ ਬੱਚੇ ਕਢਾਉਣ ਨੂੰ, ਤਾਂ ਉਹਨਾਂ ਦਾ ਖੁੱਡਾ ਅਲੱਗ ਰੱਖੋ, ਆਪਦੇ ਕਬੂਤਰਾਂ 'ਚ ਨਾ ਵਾੜੋ ਤੇ ਕੋਈ ਬਿਮਾਰੀ ਨਹੀਂ ਪੈਂਦੀ। ਆਪਦੇ ਕਬੂਤਰਾਂ 'ਚੋਂ ਕਦੇ ਬਿਮਾਰੀ ਨਹੀਂ ਪੈਂਦੀ, ਜਦੋਂ ਕਬੂਤਰ ਉਹ ਬਾਹਰੋਂ ਲਿਆਉਣੇ ਆਪਾਂ, ਉਦੋਂ ਬਿਮਾਰੀ ਪੈਂਦੀ ਹੈ। ਤੇ ਦੇਖੋ, ਇਹਨੂੰ ਹੁਣ ਪਿਛਲੇ ਸਾਲ ਲਕਵਾ ਹੋ ਗਿਆ ਸੀਗਾ ਤੇ ਮੈਂ ਇਹਨੂੰ ਗੋਲੀਆਂ ਵੀ ਦਿੱਤੀਆਂ ਤੇ ਇਹਨੂੰ ਟੀਕਾ ਵੀ ਲਾਇਆ ਹੋਇਆ। ਤੇ ਇਸ ਟਾਈਮ ਇਹ ਉੱਡਦੀ ਵੀ ਹੈ, ਮਾੜਾ ਜਿਹਾ ਮਾਮੂਲੀ ਜਿਹਾ ਫਰਕ ਹੈ ਤੇ ਉੱਡਦੀ ਵੀ ਹੈ ਤੇ ਹੁਣ ਬੱਚੇ ਕਢਾਉਣ ਦੇ ਯੋਗ ਹੋ ਗਈ। ਪਹਿਲਾਂ ਇਹ ਜਦੋਂ ਆਂਡੇ ਧਰਦੀ ਤੇ ਧੌਣ ਨਾਲ ਆਂਡੇ ਚੱਕ ਕੇ ਪਰਾਂ ਮਾਰਦੀ, ਆਂਡੇ ਚੱਕ ਕੇ ਪਰਾਂ ਮਾਰਦੀ। ਤੇ ਹੁਣ ਇਹ ਬਿਲਕੁਲ ਬੱਚੇ ਕੱਢਦੀ ਹੈ, ਚੋਗਾ ਦਿੰਦੀ ਹੈ। ਇਹਦਾ ਮਤਲਬ ਲਕਵਾ ਪੱਕ ਗਿਆ ਤੇ ਮੈਂ ਆਪਦੇ ਕਬੂਤਰਾਂ ਛੱਡ ਰੱਖੀ ਹੈ। ਤੇ ਵੀਰ ਜੀ, ਜਿਹੜੇ ਕਬੂਤਰ ਜਾ ਕੇ ਲੋਕਾਂ ਦੇ ਖੁੱਡਿਆਂ ਤੇ ਜਾ ਕੇ ਛੱਡ ਦਿੰਦੇ ਨੇ, ਪਿੰਡਾਂ 'ਚ ਛੱਡ ਦਿੰਦੇ ਨੇ, ਇਹੋ ਜਿਹੀ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਜਾਂ ਤਾਂ ਤੁਸੀਂ ਸਾਂਝੀ ਕਿਤੇ ਜਗ੍ਹਾ ਬਣਾ ਲਓ, ਆਪਦੇ ਘਰੇ ਕਿਤੇ ਹੋਰ ਖੁੱਡਾ ਪਾ ਕੇ, ਤੇ ਇੱਕ ਘੰਟਾ ਇਹਨਾਂ ਨੂੰ ਤੜਕੇ ਤੜਕੇ ਧੁੱਪ ਲਵਾਇਆ ਕਰੋ। ਵੀ ਜੇ ਕਿਸੇ ਦੀ ਸ਼ਿਕਾਇਤ ਹੋ ਵੀ ਜਾਂਦੀ ਹੈ ਤਾਂ ਘੰਟਾ ਕੁ ਜ਼ਰੂਰ ਧੁੱਪ ਲਵਾਓ ਇਹਨਾਂ ਨੂੰ 10 ਕੁ ਵਜੇ ਤੱਕ, ਤੇ ਇਹ ਮਤਲਬ ਫੇਰ ਸਹੀ ਹੋ ਜਾਣਗੇ। ਤੇ ਇੱਕ ਟੀਕਾ ਪਾਇਆ ਮੇਰਾ ਤੇ ਗੋਲੀਆਂ ਪਾਈਆਂ ਤੇ ਉਹ ਟੀਕੇ ਦੀ ਵਰਤੋਂ ਕਰ ਸਕਦੇ ਹੋ। ਤੇ ਵੀਰ ਜੀ, ਇਹ ਸੋਚ ਛੱਡ ਦਿਓ ਵੀ ਕਿਸੇ ਦੇ ਕਬੂਤਰਾਂ ਜਾ ਕੇ ਛੱਡ ਦੇਣਾ ਆਪਾਂ ਤੇ ਉਹਨਾਂ ਨੂੰ ਬਿਮਾਰੀ ਪੈ ਜੂਗੀ। ਉਹ ਤਾਂ ਤੁਸੀਂ ਉਦੋਂ ਵੀ ਵੱਡਾ ਪਾਪ ਹੋ ਜਾਂਦਾ, ਕਿਉਂ ਕਿਸੇ ਦੇ ਕਬੂਤਰ ਬਿਮਾਰ ਹੋ ਜਾਣੇ, ਇਹਨਾਂ ਨਾਲ ਕੋਈ ਦੁਸ਼ਮਣੀ ਨਹੀਂ ਨਿਕਲਦੀ। ਵੀ ਇਹਦੇ ਨਾਲ ਕੋਈ ਦੁਸ਼ਮਣੀ ਨਹੀਂ ਨਿਕਲਦੀ, ਕਿਸੇ ਦੇ ਕਬੂਤਰ ਬਿਮਾਰ ਕਰਦੇ ਨੇ। ਤੇ ਆਪਦੇ ਕਬੂਤਰਾਂ ਨੂੰ ਪੈ ਗਈ ਬਿਮਾਰੀ ਤਾਂ ਆਪ ਹੀ ਸਾਂਭੋ, ਜ਼ਿੰਮੇਵਾਰ ਤੁਸੀਂ ਆਪ ਹੀ ਹੋ। ਵੀਰ ਜੀ, ਇੰਨੀ ਕੁ ਮੇਰੀ ਜਾਣਕਾਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਕਮੈਂਟ 'ਚ ਦੱਸਣਾ ਵੀ ਬਾਬਾ ਜੀ ਗੱਲ ਤੇਰੀ ਠੀਕ ਹੈ ਜਾਂ ਨਹੀਂ।